ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੱਲਾ ਪੰਜਵਾਂ ਗਾਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖ ਦੇਹ ਮਲੀਣੰ। ਕਰਪੂਰ ਪੁਹਪ ਸੁਗੰਧਾ ਪਰਸ ਮਾਨੁਖਿ ਦੇਹੰ ਮਲੀਣੰ। ਮੱਜਾ ਰੁਦਰ ਦੁਰਗੰਧਾ ਨਾਨਕ ਅਥ ਗਰਭੇਣ ਅਗਿਆਨਣੋ। ਪਰਮਾਣੂ ਪਰਜੰਤ ਅਕਾਸੈ ਦੀਪ ਲੋ ਸੇ ਖੰਡਣੈ। ਗੱਛੇਣ ਨੈਣ ਪਾਰੇਣ ਨਾਨਕ ਬਿਨਾ ਸਾਧੂ ਨਾ ਸਿਧਯਤੇ। ਜਾਣੋ ਸਤ ਹੋਵੰਤੋ ਮਰਣੋ ਦ੍ਰਿਸ਼ਟੇਨ ਮਿਥਿਆ। ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇਣ। ਮਾਇਆ ਚਿਤ ਪਰਮੇਣ ਇਸ਼ਟ ਮਿੱਤਰੇਖ ਬਾਂਧਵੈ। ਲਬਧਿਅੰ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਣੰ। ਮੈਲਾ ਗਰ ਸੰਗੇਣ ਨਿੰਮ ਬਿਰਖ ਸੇ ਚੰਦਨੈ। ਨਿਕਟ ਬਸੰਤੋ ਬਾਂਸੋ ਨਾਨਕ ਅਹੰ ਬੁੱਧ ਨਾ ਬੋਹਤੇ। ਗਾਥਾ ਗੁੰਫ ਗੋਪਾਲ ਕਥੰ ਮਥੰ ਮਾਨ ਮਰਦਨੈ। ਹਤੰ ਪੰਚ ਸਤਰੇਣ ਨਾਨਕ ਹਰ ਬਾਣੀ ਪ੍ਰਹਾਰਣੈ। ਬਚਨ ਸਾਧ ਸੁਖ ਪੰਥਾ ਲਹੰਥਾ ਬੜ ਕਰਮਣੈ। ਰਹੰਤਾ ਜਨਮ ਮਰਣੇਨ ਰਮਣੰ ਨਾਨਕ ਹਰ ਕੀਰਤਨੈ। ਪੱਤਰ ਪੁਰਜੇਨ ਝੜੀਅੰ ਨਹਿ ਜੜੀਅੰ ਪੇੜ ਸੰਪਤਾ। ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਭਾਵਨੀ ਸਾਧ ਸੰਗੇਨ ਲਭੰਤ ਬੜ ਭਾਗਣੈ। ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹਿ ਵਿਆਪਣੈ। ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨੈ। ਸੰਸਾਰ ਕਾਮ ਤਜਣੰ ਨਾਨਕ ਗੋਬਿੰਦ ਰਮਣੰ ਸਾਧ ਸੰਗਮੈ। ਸੁਮੰਤਰ ਸਾਧ ਬਚਨਾ ਕੋਟ ਦੋਖ ਬਿਨਾਸਨੈ। ਹਰ ਚਰਨ ਕਮਲ ਧਿਆਨੰ ਨਾਨਕ ਕੁਲ ਸਮੂਹ ਉਧਾਰਣੈ। ਸੁੰਦਰ ਮੰਦਰ ਸੈਣੈ ਜੇਨ ਮਧੇ ਹਰ ਕੀਰਤਨੈ। ਮੁਕਤੇ ਰਮਣ ਗੋਬਿੰਦੈ ਨਾਨਕ ਲਬਧਿੰ ਬੜ ਭਾਗਣੈ। ਹਰ ਲਬਧੋ ਮਿੱਤਰ ਸੁਮਿਤੋ ਬਿਦਾਰਣ ਕਦੇ ਨ ਚਿਤੋ, ਜਾ ਕਾ ਅਸਥਲ ਤੋਲ ਅਮਿੱਤੋ। ਸੋਈ ਨਾਨਕ ਸਖਾ ਜੀ ਸੰਗ ਕਿਤੋ। ਅਪਜਸੰ ਮਿਟੰਤ ਸਤਪੁੱਤਰੈ, ਸਿਮਰਤਬ੍ਯ ਹਿਰਦੈ ਗੁਰ ਮੰਤਰਣੈ। ਪ੍ਰੀਤਮ ਭਗਵਾਨ ਅਚੁੱਤ, ਨਾਨਕ ਸੰਸਾਰ ਸਾਗਰ ਤਾਰਣੈ। ਮਰਣੰ ਬਿਸਰਣੰ ਗੋਬਿੰਦੈ, ਜੀਵਣੰ ਹਰਿ ਨਾਮ ਧਿਆਵਣੈ। ਲਭਣੰ ਸਾਧ ਸੰਗੇਣ, ਨਾਨਕ ਹਰਿ ਪੂਰਬ ਲਿਖਣੈ। ਦਸਨ ਬਿਹੂਨ ਭੁਯੰਗਮ, ਮੰਤਰੰ ਗਾਰੁੜੀ ਨਿਵਾਰਣੰ। ਬਿਆਧ ਉਪਾੜੰ ਸੰਤੰ, ਨਾਨਕ ਲਬਧ ਕਰਮਣੈ। ਜਥ ਕਥ ਰਮਣੰ ਸਰਣੰ ਸਰਬਤਰ ਜੀਅਣੈ। ਤਥ ਲੱਗਣੰ ਪ੍ਰੇਮ ਨਾਨਕ ਪ੍ਰਸਾਦੰ ਗੁਰ ਦਰਸਨੈ। ਚਰਨਾਰਬਿੰਦ ਮਨ ਬਿਧਿਅੰ ਸਿੱਧਿਅੰ ਸਰਬ ਕੁਸਲਣੈ। ਗਾਥਾ ਗਾਵੰਤ ਨਾਨਕ ਭਵਿਅੰ ਪਰਾ ਪੂਰਬਣੈ। ਸੁਭ ਬਚਨ ਰਮਣੰ ਗਵਣੰ ਸਾਧ ਸੰਗੇਣ ਉਧਰਣੈ ਸੰਸਾਰ ਸਾਗਰੰ। ਨਾਨਕ ਪੁਨਰਪ ਜਨਮ ਨਾ ਲਭਯਤੇ। ਵੇਦ ਪੁਰਾਣ ਸ਼ਾਸਤਰ ਵਿਚਾਰੰ, ਏਕੰਕਾਰ ਨਾਮ ਉਰ ਧਾਰੰ। ਕੁਲੈ ਸਮੂਹ ਸਗਲ ਉਧਾਰੰ, ਵਡ ਭਾਗੀ ਨਾਨਕ ਕੋ ਤਾਰੰ। ਸਿਮਰਣੰ ਗੋਬਿੰਦ ਨਾਮੰ, ਉਧਰਣੰ ਕੁਲ ਸਮੂਹਣੈ। ਲਬਧਿਅੰ ਸਾਧ ਸੰਗੇਣ, ਨਾਨਕ ਵਡ ਭਾਗੀ ਭੇਟੰਤ ਦਰਸਨੈ। ਸਰਬ ਦੋਖ ਪਰੰ ਤਿਆਗੀ, ਸਰਬ ਧਰਮ ਦ੍ਰਿੜੰਤਣੈ। ਲਬਧੇਨ ਸਾਧ ਸੰਗੇਣ, ਨਾਨਕ ਮਸਤਕ ਲਿਖਿਅਣੈ। ਹੋਇਓ ਹੈ ਹੋਵੰਤੋ, ਹਰਣ ਭਰਨ ਸੰਪੂਰਣੈ। ਸਾਧੂ ਸਤਮ ਜਾਣੋ, ਨਾਨਕ ਪ੍ਰੀਤ ਕਾਰਣੰ। ਸੁਖੇਣ ਬੈਣ ਰਤਨੰ, ਚਰਣੰ ਕਸੁੰਭ ਰੰਗਣੈ। ਰੋਗ ਸੋਗ ਬਿਯੋਗੰ, ਨਾਨਕ ਸੁਖ ਨਾ ਸੁਪਨੈ। ਸੁਖੇਣ ਬੈਣ ਰਤਨੰ, ਰਚਨੰ ਕਸੁੰਭ ਰੰਗਣੈ। ਰੋਗ ਸੋਗ ਬਿਯੋਗੰ, ਨਾਨਕ ਸੁਖ ਨਾ ਸੁਪਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।